ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਹੈ ਕਿ ਸੰਗਰਾਂਦ ਵਾਲੇ ਦਿਨ ਇਹ ਇੱਕ ਕੰਮ ਭੁੱਲ ਕੇ ਵੀ ਨਾ ਕਰੋ। ਸੰਗਤ ਜੀ, ਫਿਰ ਆਓ ਇਸ ਵਿਸ਼ੇ ਤੇ ਸਾਂਝ ਪਾਉਂਦੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਇੱਕ ਵਾਰ ਇੱਕ ਨਗਰ ਦੇ ਵਿੱਚ ਹਰੀ ਤੇ ਮੱਖਣ ਨਾਮ ਦੇ ਦੋ ਮਨੁੱਖ ਰਿਹਾ ਕਰਦੇ ਸਨ। ਦੋਨਾਂ ਦੇ ਘਰ ਗਰੀਬੀ ਸੀ, ਪਰ ਦੋਵੇਂ ਆਪਸ 'ਚ ਚੰਗੇ ਸਾਥੀ ਸਨ। ਇੱਕ ਦਿਨ ਬੜੇ ਜ਼ਿਆਦਾ ਮੀਂਹ ਤੇ ਹਨੇਰੀ ਆਈ ਤੇ ਨਗਰ ਤੋਂ ਬਾਹਰ ਬੜੇ ਸਾਰੇ ਰੁੱਖ ਟੁੱਟ ਗਏ। ਹੁਣ ਉਹਨਾਂ ਨੇ ਉਹ ਸਾਰੀਆਂ ਲੱਕੜਾਂ ਇਕੱਠੀਆਂ ਕੀਤੀਆਂ, ਬਾਜ਼ਾਰ 'ਚ ਜਦੋਂ ਵੇਚਣ ਗਏ ਤਾਂ ਇਹ ਦੇਖਦੇ ਕਿ ਇੱਕ ਮਨੁੱਖ ਉਹਨਾਂ ਦੇ ਤਰ੍ਹਾਂ ਤਰ੍ਹਾਂ ਦੇ ਸਮਾਨ ਬਣਾਉਂਦਿਆਂ। ਦੋਹਾਂ ਜਾਣਿਆਂ ਨੇ ਉਸ ਨੂੰ ਲੱਕੜਾਂ ਵੀ ਵੇਚੀਆਂ ਤੇ ਉੱਥੇ ਕੰਮ ਸਿੱਖਣਾ ਆਰੰਭ ਕੀਤਾ। 6 ਮਹੀਨਿਆਂ ਵਿੱਚ ਹੀ ਲਗਨ ਦੇ ਨਾਲ ਉੱਥੇ ਕੰਮ ਸਿੱਖ ਲਿਆ ਤੇ ਹੁਣ ਉਹ ਲੱਕੜਾਂ ਜਿਹੜੀਆਂ ਪਹਿਲਾਂ ਲਿਆ ਕੇ ਵੇਚਦੇ ਸੀ, ਹੁਣ ਉਹਨਾਂ ਉਸ ਦਾ ਆਪ ਹੀ ਸਮਾਨ ਬਣਾਉਣਾ ਸ਼ੁਰੂ ਕਰ ਦਿੱਤਾ। ਹੁਣ ਥੋੜ੍ਹੇ ਸਮੇਂ ਵਿੱਚ, ਲਗਭਗ 2 ਸਾਲ ਦੇ ਵਿੱਚ ਉਹਨਾਂ ਕੰਮ ਦੇ ਵਿੱਚ ਇੰਨੀ ਨਿਪੁੰਨਤਾ ਆ ਗਈ ਕਿ ਹੁਣ ਉਹਨਾਂ ਦਾ ਸਮਾਨ ਸੇਠ ਸ਼ਾਹੂਕਾਰ ਵੀ ਆ ਕੇ ਖਰੀਦਣ ਲੱਗੇ। ਹੌਲੀ ਹੌਲੀ ਉਹ ਕੰਮ ਹਜ਼ਾਰਾਂ ਤੋਂ ਲੱਖਾਂ ਤੋਂ ਕਰੋੜਾਂ ਵਿੱਚ ਬਦਲ ਗਿਆ ਤੇ ਇਹ 5 ਸਾਲ ਦੇ ਵਿੱਚ ਉਹ ਗਰੀਬ ਤੋਂ ਅਮੀਰ ਹੋ ਗਏ। ਹੁਣ ਮੱਖਣ ਵੱਡਾ ਸੀ ਤੇ ਉਹਦਾ ਵਿਆਹ ਹੋਇਆ ਤੇ ਵਿਆਹ ਤੋਂ ਬਾਅਦ ਉਹਦੇ ਬੱਚੇ ਹੋਏ। ਉਹ ਆਪਣੇ ਪਰਿਵਾਰ ਵਿੱਚ ਵੀ ਸਮਾਂ ਬਿਤਾਉਣ ਲੱਗਾ ਤੇ ਦੁਕਾਨ ਤੇ ਵੀ ਆਇਆ ਕਰਦਾ, ਪਰ ਕੁਝ ਐਸਾ ਵਾਪਰਿਆ ਕਿ ਉਹਨੂੰ ਕੋਈ ਰੋਗ ਲੱਗ ਗਿਆ। ਹੁਣ ਉਹਨੇ ਦੁਕਾਨ ਤੇ ਥੋੜ੍ਹਾ ਸਮਾਂ ਘੱਟ ਹੀ ਆਇਆ ਕਰਨਾ। ਹਰੀ ਨੇ ਦੇਖਿਆ ਕਿ ਮੱਖਣ ਘੱਟ ਹੀ ਆਉਂਦਾ ਤਾਂ ਉਸ ਨੇ ਕੁਝ ਫਰਨੀਚਰ, ਕੁਝ ਸਮਾਨ, ਕੁਝ ਲੱਕੜਾਂ ਉਹਨੇ ਉਸ ਤੋਂ ਚੋਰੀ ਰੋਜ਼ ਵੇਚ ਦਿਆ ਕਰਨੀਆਂ। ਹੁਣ ਉਹਨੂੰ ਉਸ ਤੋਂ ਵੱਧ ਪੈਸੇ ਮਿਲਣ ਲੱਗੇ। ਹੁਣ ਉਹਨੇ ਸੋਚਿਆ, ਜੇ ਕੰਮ ਰੋਜ਼ ਹੀ ਕੀਤਾ ਜਾਵੇ ਤਾਂ ਮੈਨੂੰ ਤਾਂ ਵੱਧ ਮੁਨਾਫਾ ਹੋਏਗਾ, ਕਿਉਂਕਿ ਮੱਖਣ ਤਾਂ ਕੰਮ 'ਤੇ ਲੇਟ ਆਉਂਦਾ ਹੈ। ਉਹਨੇ ਰੋਜ਼ ਹੀ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਮਨ ਦੇ ਵਿੱਚ ਲਾਲਚ ਆ ਜੇ ਤਾਂ ਫਿਰ ਉਸ ਦਾ ਕੋਈ ਇਲਾਜ ਨਹੀਂ ਹੁੰਦਾ। ਹੁਣ ਉਹਨੇ ਰੋਜ਼ ਐਵੇਂ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਕੁਝ ਦਿਨ ਲੰਘੇ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਮੱਖਣ ਤਾਂ ਮੰਜੇ 'ਤੇ ਪੈ ਗਿਆ। ਉਹਨਾਂ ਦੇ ਘਰ ਝੂਠਾ ਸੱਚਾ ਹੋਣ ਲਈ, ਜੱਗ ਵਿਖਾਵੇ ਦੇ ਲਈ ਉਹਦੀ ਪਤਨੀ ਨੇ ਕਿਹਾ ਕਿ ਤੁਸੀਂ ਇਸ ਨੂੰ ਡਾਕਟਰ ਦੇ ਕੋਲ ਲੈ ਜਾਓ, ਸ਼ਾਇਦ ਇਹ ਠੀਕ ਹੋ ਜਾਵੇ। ਉਹਨੂੰ ਡਾਕਟਰ ਦੇ ਕੋਲ ਲੈ ਕੇ ਜਾਂਦਾ ਹੈ। ਜਦੋਂ ਉੱਥੇ ਲੈ ਕੇ ਗਿਆ ਤੇ ਉਹਨਾਂ ਕਿਹਾ ਕਿ ਤਬੀਅਤ ਜਿਹੜੀ ਹੈ ਖਰਾਬ ਹੈ, ਪਰ ਠੀਕ ਹੋ ਸਕਦੀ ਹੈ। ਹੁਣ ਮਨ 'ਚ ਆਇਆ ਕਿ ਜੇ ਇਹ ਠੀਕ ਹੋ ਗਿਆ ਤੇ ਰੋਜ਼ ਹੁਣ ਉਹਦਾ ਵਪਾਰ 'ਚ ਘਾਟਾ ਪਾਏਗਾ। ਉਹਨੇ ਉੱਥੇ ਇੱਕ ਨਰਸ ਨੂੰ ਮਿਲਿਆ, ਉਹਨੂੰ ਕਿਹਾ, ਜੇਕਰ ਤੂੰ ਇਹਨੂੰ ਫਲਾਣਾ ਟੀਕਾ ਲਾ ਦੇਵੇਂਗੀ ਤੇ ਤੈਨੂੰ ਇੰਨੇ ਪੈਸੇ ਦਿੱਤੇ ਜਾਣਗੇ। ਹੁਣ ਉਹ ਨਰਸ ਲਾਲਚ ਵਿੱਚ ਆ ਗਈ ਤੇ ਰਾਤ ਦਾ ਸਮਾਂ ਹੋਇਆ ਜਦੋਂ ਕੋਈ ਨਹੀਂ ਸੀ ਤੇ ਨਰਸ ਨੇ ਉਹ ਟੀਕਾ ਲਾ ਦਿੱਤਾ। ਸਵੇਰ ਹੋਈ ਤੇ ਹੁਣ ਉਹ ਜਿਹੜਾ ਮੱਖਣ ਸੀ ਉਹ ਅਕਾਲ ਚਲਾਣੇ ਕਰ ਗਿਆ। ਹਰੀ ਜੱਗ ਵਿਖਾਵੇ ਦੇ ਲਈ ਮੇਰਾ ਤਾਂ ਚੰਗਾ ਦੋਸਤ ਸੀ, ਮੇਰਾ ਸਾਥੀ ਸੀ, ਮੇਰੀਆਂ ਬਾਹਾਂ ਵੱਢੀਆਂ ਗਈਆਂ। ਲੋਕਾਂ ਸਾਹਮਣੇ ਬੜਾ ਰੋਇਆ ਕੁਰਲਾਇਆ। 7 ਦਿਨ ਦਾ ਸਮਾਂ ਲੰਘਿਆ ਤੇ ਉਹਦੀ ਅੰਤਮ ਕਿਰਿਆ ਦਾ ਸਾਰਾ ਕੁਝ ਕਰਕੇ ਉਹਦੀ ਪਤਨੀ ਦੇ ਕੋਲ ਆਇਆ। ਆ ਕੇ ਕਹਿੰਦਾ, ਜੀ ਜਿਹੜਾ ਵਪਾਰ ਸੀ ਅਸੀਂ ਸ਼ੁਰੂ ਕਰਨ ਤੋਂ ਪਹਿਲਾਂ ਫਲਾਣੇ ਤੋਂ ਪੈਸੇ ਲਏ ਸੀ, ਵਿਆਜ ਸਮੇਤ ਇੰਨੇ ਹੋ ਗਏ ਹਨ ਤੇ ਅਸੀਂ ਫਲਾਣੇ ਤੋਂ ਪੈਸੇ ਲਏ ਸੀ, ਵਿਆਜ ਸਮੇਤ ਇੰਨੇ ਹੋ ਗਏ। ਹੁਣ ਕਰਜ਼ਾ ਚੁੱਕ ਕੇ ਤੁਹਾਡਾ ਹਿੱਸਾ 5 ਕੁ ਲੱਖ ਦਾ ਬਣਦਾ। ਉਸ ਨੂੰ 5 ਲੱਖ ਦੇ ਕੇ ਚਲਾ ਗਿਆ। ਹੁਣ ਉਹਦੀ ਪਤਨੀ ਕਹਿੰਦੀ ਕਿ ਮੈਨੂੰ ਤਾਂ ਪਤਾ ਨਹੀਂ। ਉਹਨੂੰ ਜੋ ਮਿਲਿਆ ਉਹਨੇ ਪਰਮਾਤਮਾ ਦਾ ਸਬਰ ਤੇ ਸੰਤੋਖ ਕਰਕੇ ਰੱਖ ਲਿਆ। ਆਪਣੇ ਬੱਚਿਆਂ ਨੂੰ ਉਹ ਪਾਲਣ ਲੱਗੀ। ਹੁਣ ਇੱਧਰ ਇਹ ਬੜਾ ਖੁਸ਼ ਹੋਇਆ, ਮੈਂ ਉਸਨੂੰ ਵੀ ਰਾਹਦਾਰ ਜਿਹੜਾ ਰੋੜਾ ਸੀ ਉਹਨੂੰ ਵੀ ਲੰਘਾ ਦਿੱਤਾ ਤੇ ਸਾਰਾ ਵਪਾਰ ਵੀ ਮੇਰਾ ਹੋ ਗਿਆ। ਬੜਾ ਜ਼ਿਆਦਾ ਖੁਸ਼ ਰਹਿਣ ਲੱਗਾ। ਹੁਣ ਉਹ ਛੋਟਾ ਸੀ ਹਰੀ, ਹੁਣ ਉਮਰ ਵਿਆਹ ਦੀ ਹੋ ਗਈ। ਹੁਣ ਨਾਲ ਦੇ ਨਗਰ ਹੀ ਹੁਣ ਉਹਦਾ ਵਿਆਹ ਕਰ ਦਿੱਤਾ ਗਿਆ। ਪਤਨੀ ਜਿਹੜੀ ਸੀ, ਕਹਿੰਦੇ ਉਹਨੇ ਉਸਨੂੰ ਨਾ ਚੰਗੇ ਪੈਸੇ ਦਿਆ ਕਰਨਾ, ਪਰ ਹਰੀ ਹੁਣ ਇੰਨਾ ਲਾਲਚ ਵਿੱਚ ਫਸ ਗਿਆ ਸੀ ਕਿ ਉਹਨੂੰ ਪੈਸੇ ਤੋਂ ਅੱਗੇ ਕੁਝ ਨਹੀਂ ਸੀ ਦਿਸਦਾ। ਵਿਆਹ ਨੂੰ ਲਗਭਗ 10 ਵਰ੍ਹੇ ਲੰਘ ਗਏ ਸਨ, ਪਰ ਕੋਈ ਔਲਾਦ ਨਾ ਹੋਈ। ਹੁਣ ਰੱਬ ਦਾ ਐਸਾ ਭਾਣਾ ਵਰਤਿਆ ਕਿ ਕਹਿੰਦੇ ਕਿ ਹੁਣ 10 ਸਾਲਾਂ ਬਾਅਦ ਉਹਨਾਂ ਪੁੱਤਰ ਦੀ ਦਾਤ ਪ੍ਰਾਪਤ ਹੋਈ। ਉਹ ਜਿੰਨਾ ਪਹਿਲਾਂ ਲੋਕਾਂ ਤੋਂ ਖੋਹਣ ਲੁੱਟਣ ਬਾਰੇ ਸੋਚਦਾ ਸੀ, ਪੁੱਤਰ ਹੋਣ 'ਤੇ ਉਹਨੇ ਬੜਾ ਵੱਡਾ ਜਿਹੜਾ ਭੋਜਨ ਦਾ ਪ੍ਰਬੰਧ ਕੀਤਾ, ਸਾਰੇ ਨਗਰ ਨੂੰ ਸੱਦਿਆ। ਹੁਣ ਉਹਦਾ ਪੁੱਤਰ ਹੌਲੀ ਹੌਲੀ ਵੱਡਾ ਹੋਣ ਲੱਗਾ।
ਉਹਨੂੰ ਪਹਿਲਾਂ ਉਹ ਸੁਣਦਾ ਹੁੰਦਾ ਸੀ, ਕਹਿੰਦੇ ਕਿ ਲੋਕ ਕਹਿੰਦੇ ਨੇ ਕਿ ਜਿਹੜਾ ਚੋਰੀ ਠੱਗੀ ਕਰੇ ਉਹਦਾ ਕੱਖ ਨਹੀਂ ਰਹਿੰਦਾ, ਪਰ ਮੇਰੇ ਕੋਲ ਤਾਂ ਖੁਸ਼ੀਆਂ ਹੀ ਖੁਸ਼ੀਆਂ ਨੇ। ਕੋਈ ਰੱਬ ਨਹੀਂ ਹੁੰਦਾ, ਜੋ ਮਿਹਨਤ ਕਰੇ ਉਹਨੂੰ ਹੀ ਸਾਰਾ ਕੁਝ ਮਿਲਦਾ ਹੈ। ਉਹਨੇ ਐਵੇਂ ਕਿਹਾ ਕਰਨਾ। ਹੁਣ ਕੁਝ ਸਮਾਂ ਲੰਘਿਆ ਤੇ ਉਹਦਾ ਜਿਹੜਾ ਪੁੱਤਰ 6 ਸਾਲ ਦਾ ਹੋਇਆ ਤਾਂ ਉਹ ਬਿਮਾਰ ਰਹਿਣ ਲੱਗ ਗਿਆ। ਹਰ ਰੋਜ਼ ਡਾਕਟਰਾਂ ਦੇ ਚੱਕਰ ਲਾਇਆ ਕਰਨੇ, ਕਦੇ ਕਿਸੇ ਵੈਦ ਹਕੀਮ ਕੋਲ ਤੇ ਕਦੇ ਕਿਸੇ ਸਿਆਣੇ ਕੋਲ। ਉਹਨੂੰ ਦੱਸ ਪਾਈ ਹੋਈ ਰੱਖਿਆ ਕਰਨੀ, ਉਹਨੂੰ ਦੱਸ ਪੈਣੀ ਤੇ ਉੱਥੇ ਜਾਇਆ ਕਰਨਾ। ਉਹਨੇ ਰੋਜ਼ ਜਾਇਆ ਕਰਨਾ ਤੇ ਹੁਣ ਐਵੇਂ ਕਰਦੇ ਕਰਦੇ ਪੁੱਤਰ 18 ਵਰ੍ਹਿਆਂ ਦਾ ਹੋ ਗਿਆ। ਹੁਣ ਉਹਦੀ ਘਰਵਾਲੀ ਹਰੀ ਦੀ ਕਹਿੰਦੀ ਕਿ ਦੇਖੋ, ਆਪਣਾ ਪੁੱਤਰ ਬਿਮਾਰ ਰਹਿੰਦਾ ਹੈ, ਖੁਦਾ ਨਾ ਖਾਸਤਾ ਇਹਨੂੰ ਕੁਝ ਹੋ ਗਿਆ ਤੇ ਪੱਲੇ ਕੱਖ ਨਹੀਂ ਰਹਿਣਾ, ਆਪਾਂ ਇਹਦਾ ਵਿਆਹ ਕਰ ਦਈਏ। ਉਹਨੇ ਕਿਹਾ ਕਿ ਠੀਕ ਹੈ। ਹੁਣ ਇੱਕ ਨਾਲ ਦਾ ਨਗਰ ਸੀ ਤੇ ਸਭ ਨੂੰ ਪਤਾ ਸੀ, ਪਰ ਉਹਨਾਂ ਦੇ ਇੱਕ ਨਾਲ ਦੇ ਨਗਰ 'ਚ ਇੱਕ ਠੀਕ ਠਾਕ ਜਿਹਾ ਸਧਾਰਨ ਜਿਹਾ ਪਰਿਵਾਰ ਸੀ। ਉਹਨਾਂ ਸੋਚਿਆ ਕਿ ਪੁੱਤਰ ਜੇ ਬਿਮਾਰ ਵੀ ਰਹਿੰਦਾ ਤੇ ਚੱਲ ਸਾਡੀ ਧੀ ਉੱਥੇ ਸੌਖੀ ਹੋ ਜਾਏਗੀ। ਉਹਨਾਂ ਇਹ ਸੋਚ ਕੇ ਤੇ ਵਿਆਹ ਕਰ ਦਿੱਤਾ। ਲਗਭਗ 3 ਮਹੀਨੇ ਦਾ ਸਮਾਂ ਲੰਘਿਆ, ਉਹ ਬੜਾ ਜ਼ਿਆਦਾ ਬਿਮਾਰ ਹੋ ਗਿਆ। ਬੜੇ ਉਹਦੇ ਉੱਤੇ ਪੈਸੇ ਖਰਚ ਹੋਏ, ਪਰ ਉਹ ਅਕਾਲ ਚਲਾਣੇ ਕਰ ਗਿਆ। ਹੁਣ ਉਹ ਸਾਰਾ ਪਰਿਵਾਰ ਬੜਾ ਰੋਇਆ ਕਲਪਿਆ, ਪਰ ਹੱਲ ਤਾਂ ਕੋਈ ਨਹੀਂ ਸੀ। ਜੇ ਜੋ ਵੀ ਇਸ ਜਹਾਨ 'ਤੇ ਆਇਆ ਉਹਨੇ ਜਾਣਾ ਤੇ ਹੈ ਹੀ। ਹੁਣ ਹਰ ਕੋਈ ਆਪਣੇ ਕਰਮ ਭੋਗ ਕੇ ਤੇ ਉਹਦਾ ਫਲ ਮਾਣ ਕੇ ਤੇ ਇਸ ਧਰਤੀ ਤੋਂ ਤੁਰ ਜਾਂਦਾ ਹੈ। ਹੁਣ ਉਹ ਜਦੋਂ ਗਿਆ ਤੇ ਕੁਝ ਦਿਨ ਲੰਘੇ, 6 ਮਹੀਨੇ ਦਾ ਸਮਾਂ ਲੰਘਿਆ ਤੇ ਹਰੀ ਦੀ ਜਿਹੜੀ ਪਤਨੀ ਸੀ ਉਹ ਵੀ ਅਕਾਲ ਚਲਾਣੇ ਕਰ ਗਈ। ਹੁਣ ਹਫ਼ਤਾ ਲੰਘ ਗਿਆ ਤੇ ਹੁਣ ਉਹਦੀ ਨੂੰਹ ਦੇ ਮਾਂ ਪਿਓ ਵੀ ਆ ਕੇ ਉਹਨਾਂ ਕਿਹਾ ਕਿ ਪਹਿਲਾਂ ਤਾਂ ਇਸ ਕਰਕੇ ਧੀ ਇੱਥੇ ਰੱਖੀ ਸੀ, ਚੱਲ ਤੁਹਾਡੀ ਪਤਨੀ ਵੀ ਹੈ, ਤੁਹਾਡਾ ਕੁਝ ਦੁੱਖ ਘੱਟ ਜਾਏਗਾ। ਹੁਣ ਲੋਕ ਵੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਇੱਥੇ ਅਸੀਂ ਆਪਣੀ ਧੀ ਨੂੰ ਲੈਣ ਆਏ ਹਾਂ। ਉਸ ਸਮੇਂ ਇਹ ਰਿਵਾਜ ਹੁੰਦਾ ਸੀ ਕਿ ਜੇਕਰ ਕਿਸੇ ਦਾ ਸਿਰ ਦਾ ਸਾਈਂ ਚਲਾ ਜਾਂਦਾ ਸੀ ਤੇ ਦੁਬਾਰਾ ਵਿਆਹ ਨਹੀਂ ਸੀ ਕਰਦੇ। ਉਹਨਾਂ ਕਿਹਾ ਕਿ ਹੁਣ ਸਾਨੂੰ ਆਪਣੀ ਜਿਹੜੀ ਧੀ ਦੇ ਗੁਜ਼ਰ ਬਸਰ ਲਈ ਕੁਝ ਚਾਹੀਦਾ ਹੈ। ਹੁਣ ਪੁੱਤਰ ਦੇ ਲਾਸ਼ 'ਤੇ ਬੜਾ ਜ਼ਿਆਦਾ ਖਰਚਾ ਹੋ ਚੁੱਕਿਆ ਸੀ। ਹੁਣ ਕੁਝ ਦੁਕਾਨਾਂ ਤੇ ਜ਼ਮੀਨਾਂ ਵੇਚ ਕੇ ਤੇ ਆਪਣੀ ਨੂੰਹ ਨੂੰ ਵੀ ਦੇ ਦਿੱਤਾ ਤੇ ਹੁਣ ਵਪਾਰ 'ਤੇ ਵੀ ਘੱਟ ਜਾਇਆ ਕਰਦਾ। ਜੋ ਉਹਨੇ ਦੌਲਤ ਮਹਿਲ ਮੁਨਾਰੇ ਖੜ੍ਹੇ ਕੀਤੇ ਸੀ ਉਹ ਦੇਖਦੇ ਹੀ ਦੇਖਦੇ ਢਹਿ ਗਏ। ਇੱਕ ਦਿਨ ਘਰ 'ਚ ਇਕੱਲਾ ਬੈਠਾ ਰੋਈ ਜਾਵੇ, ਇੰਨੇ ਨੂੰ ਨਗਰ 'ਚ ਆਵਾਜ਼ ਆਈ, ਕਿ ਇੱਕ ਸੰਤ ਫਕੀਰ ਆਏ ਨੇ ਤੇ ਸ਼ਾਮ ਨੂੰ ਕਥਾ ਕਰਨਗੇ ਤੇ ਸਾਰਾ ਨਗਰ ਜਾਇਓ। ਸੋਚਦਾ ਕਿ ਕੰਧਾਂ 'ਚ ਟੱਕਰਾਂ ਮਾਰਨ ਨਾਲੋਂ ਚੰਗਾ ਕਿ ਮੈਂ ਉੱਥੇ ਚਲਾ ਜਾਵਾਂ। ਹੁਣ ਜਾ ਕੇ ਤੇ ਉੱਥੇ ਕਥਾ ਸੁਣਦਾ ਮਨ ਨੂੰ ਬੜਾ ਸਕੂਨ ਮਿਲਿਆ। ਜਦੋਂ ਅਰਦਾਸ ਹੋਈ, ਸਮਾਪਤੀ ਹੋਈ, ਸਾਰੇ ਘਰਾਂ ਨੂੰ ਚਲੇ ਗਏ, ਉੱਥੇ ਹੀ ਬੈਠਾ ਰਿਹਾ। ਸੰਤ ਫਕੀਰ ਜੀ ਦੇ ਕੋਲ ਜਾ ਕੇ ਤੇ ਰੋਣ ਲੱਗਾ। ਸੰਤ ਫਕੀਰ ਕਹਿੰਦੇ, ਰੋ ਨਾ, ਤੂੰ ਤੇ ਕਰਮਾਂ ਦਾ ਭੁਗਤਦਾ ਪਿਆ ਹੈ। ਤੂੰ ਦੂਜਿਆਂ ਨੂੰ ਦੁੱਖ ਦਿੱਤਾ ਤੇ ਅੱਜ ਮੁੜ ਕੇ ਤੇਰੇ ਕੋਲ ਆਉਂਦੇ ਹਨ। ਕਹਿੰਦਾ, ਸੰਤ ਫਕੀਰ ਜੀ, ਕਿਵੇਂ ਦੀਆਂ ਗੱਲਾਂ ਕਰਦੇ ਪਏ ਹੋ? ਮੈਂ ਤੇ ਇੰਨਾ ਦੁਖੀ ਹਾਂ। ਮੇਰਾ ਪੁੱਤਰ ਅਕਾਲ ਚਲਾਣੇ ਕਰ ਗਿਆ, ਮੇਰੀ ਪਤਨੀ ਅਕਾਲ ਚਲਾਣੇ ਕਰ ਗਈ, ਮੇਰੀ ਨੂੰਹ ਨੂੰ ਘਰੋਂ ਲੈ ਕੇ ਗਏ ਨੇ, ਮੈਂ ਇਕੱਲਾ ਕੰਧਾਂ ਨਾਲ ਟੱਕਰਾਂ ਮਾਰਦਾ ਪਿਆ ਹਾਂ। ਪੈਸੇ ਦਾ ਜਿੰਨਾ ਵਪਾਰ ਸੀ ਉਹ ਦਵਾਈਆਂ 'ਤੇ ਖਰਚ ਹੋ ਗਿਆ, ਜੋ ਬਾਕੀ ਬਚਿਆ ਸੀ ਉਹ ਵੇਚ ਵੱਟ ਨੂੰਹ ਨੂੰ ਦੇ ਦਿੱਤਾ। ਦੱਸੋ ਮੈਂ ਕੀ ਮਾੜਾ ਕੀਤਾ? ਸੰਤ ਫਕੀਰ ਕਹਿੰਦੇ ਕਿ ਤੂੰ ਭੁੱਲ ਗਿਆ, ਤੂੰ ਆਪਣੇ ਸਾਥੀ ਨਾਲ ਦਗਾ ਕਮਾਇਆ ਸੀ। ਤੂੰ ਉਹਨੂੰ ਜਿਵੇਂ ਉਹਦੇ ਪ੍ਰਣ ਲਏ ਹਨ, ਉਹਦੀ ਪਤੀ ਪਤਨੀ ਤੋਂ ਜਿਵੇਂ ਉਹਦਾ ਸਿਰ ਦਾ ਸਾਈਂ ਖੋਹ ਲਿਆ, ਉਵੇਂ ਹੀ ਤੇਰੇ ਨਾਲ ਹੋਇਆ। ਕਹਿੰਦਾ ਕਿ ਮੈਂ ਸਮਝਿਆ ਨਹੀਂ। ਕਹਿੰਦੇ, ਜਿਸ ਦੀ ਤੂੰ ਜਾਨ ਲਈ ਸੀ ਉਹੀ ਤੇਰੇ ਘਰ 10 ਸਾਲਾਂ ਬਾਅਦ ਪੁੱਤਰ ਬਣ ਕੇ ਆਇਆ ਸੀ। ਹੁਣ ਤੂੰ ਜਿੰਨਾ ਓਨਾ ਪੈਸਾ ਟਕਾ ਖਾਧਾ ਸੀ, ਓਨਾ ਉਸਨੇ ਆਪਣੀ ਦਵਾਈਆਂ ਦੇ ਰੂਪ 'ਚ ਤੇ ਸੇਵਾ ਦੇ ਰੂਪ 'ਚ ਤੇਰੇ ਤੋਂ ਲੈ ਕੇ ਉਹ ਚਲਾ ਗਿਆ। ਕਹਿੰਦੇ, ਫਿਰ ਜਿਹੜੀ ਉਹਦੀ ਘਰਵਾਲੀ ਸੀ ਉਹਦਾ ਕੀ ਦੋਸ਼ ਸੀ? ਉਹਦਾ ਸਿਰ ਦਾ ਸਾਈਂ ਚਲਾ ਗਿਆ। ਸੰਤ ਫਕੀਰ ਕਹਿੰਦੇ, ਕਿਉਂ, ਉਹਦਾ ਕਿਉਂ ਦੋਸ਼ ਨਹੀਂ ਸੀ? ਜਿਸ ਨਰਸ ਦੇ ਨਾਲ ਮਿਲ ਕੇ ਤੂੰ ਟੀਕਾ ਲਵਾਇਆ, ਉਹਨੂੰ ਉਹਦੇ ਪਾਪ ਦੀ ਸਜ਼ਾ ਮਿਲਣੀ ਸੀ, ਉਹਨੇ ਵੀ ਤਾਂ ਗੁਨਾਹ ਕੀਤਾ ਸੀ। ਇਸ ਕਰਕੇ ਉਹ ਜਿਹੜੀ ਨਰਸ ਸੀ ਉਹ ਉਹਦੀ ਘਰਵਾਲੀ ਬਣੀ ਤੇ ਹੁਣ ਉਹ ਸਾਰੀ ਜ਼ਿੰਦਗੀ ਜੋ ਦੁੱਖ ਉਹਨੂੰ ਦਿੱਤਾ ਉਹਦੀ ਘਰਵਾਲੀ ਤੋਂ ਬੱਚੇ ਜਿਵੇਂ ਬਿਲਕਦੇ ਪਏ ਨੇ, ਹੁਣ ਉਹ ਦੁੱਖ ਉਹਨੂੰ ਮਿਲ ਰਿਹਾ। ਇਹ ਸਾਰਾ ਸੁਣ ਕੇ ਉਹਨੇ ਕਿਹਾ ਕਿ ਮੇਰੀ ਪਤਨੀ ਦਾ ਕੀ ਦੁੱਖ ਸੀ? ਉਹਨੇ ਕਿਹਾ ਕਿ ਤੇਰੀ ਪਤਨੀ ਜਦੋਂ ਤੂੰ ਮਾੜੇ ਕਰਮ ਕਰਦਾ ਸੀ ਤੈਨੂੰ ਰੋਕਦੀ ਸੀ, ਪਰ ਤੈਨੂੰ ਕਦੇ ਉਹਨੇ ਇਹ ਨਹੀਂ ਜ਼ੋਰ ਜ਼ਬਰਦਸਤੀ ਨਾਲ ਕਿਹਾ ਕਿ ਸ਼ਾਇਦ ਕਹਿੰਦੀ ਕਿ ਤੂੰ ਜਿਹੜਾ ਉਹ ਰੁਕ ਜਾਂਦਾ, ਇਸ ਕਰਕੇ ਉਹ ਵੀ ਦੁੱਖ ਜਿਹੜਾ ਮੰਨ ਕੇ ਚਲੀ ਗਈ। ਕਹਿੰਦਾ ਕਿ ਸੰਤ ਫਕੀਰ ਜੀ, ਇਹਦਾ ਭਾਵ ਕਿ ਆਪਾਂ ਜੋ ਕਰਮ ਇੱਥੇ ਕਰਦੇ ਹਾਂ ਉਹਦੀ ਸਜ਼ਾ ਇਸੇ ਜਹਾਨ 'ਤੇ ਹੈ। ਸੰਤ ਫਕੀਰ ਕਹਿੰਦੇ, ਹਾਂ, ਆਪਾਂ ਜੋ ਵੀ ਮਾੜਾ ਕਰਮ ਕਰਦੇ ਹਾਂ, ਚੰਗਾ ਕਰਮ ਕਰਦੇ ਹਾਂ, ਉਹਦਾ ਫਲ ਆਪਾਂ ਨੂੰ ਇਸੇ ਜਹਾਨ 'ਤੇ ਹੀ ਮਿਲਦਾ ਹੈ। ਇਸ ਲਈ ਹਮੇਸ਼ਾ ਚੰਗੇ ਕਰਮ ਕਰੋ, ਹਰ ਕਰਮ ਮੁੜ ਕੇ ਆਉਂਦਾ ਹੈ। ਇਸ ਲਈ ਉਹ ਕਰਮ ਕਰੋ ਜੋ ਮੁੜ ਕੇ ਆਵੇ ਤੇ ਦੁੱਖ ਨਾ ਲੱਗੇ। ਇਸ ਲਈ ਸਾਧ ਸੰਗਤ ਜੀ, ਮਾੜੇ ਕਰਮ ਕਦੇ ਨਾ ਕਰੋ, ਹਮੇਸ਼ਾ ਚੰਗਾ ਕਰੋ। ਜੋ ਮਾੜਾ ਕਰੇਗਾ ਉਹ ਮੁੜ ਕੇ ਆਵੇਗਾ। ਇਸ ਲਈ ਖੁਸ਼ੀਆਂ ਵੰਡੋ, ਖੁਸ਼ੀਆਂ ਮੁੜ ਕੇ ਵੀ ਆਉਣ ਤਾਂ ਕੋਈ ਦੁੱਖ ਨਾ ਹੋਵੇ। ਸਾਧ ਸੰਗਤ ਜੀ, ਅੱਜ ਦੀ ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।